ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਹੈ ਤੁਸੀਂ ਸਾਰੇ ਚੜ੍ਹਦੀ ਕਲਾ 'ਚ ਹੋਵੋਗੇ। ਤੁਹਾਡਾ ਸਵਾਗਤ ਹੈ ਜੀ Preet boutique ਚੈਨਲ ਤੇ। ਅੱਜ ਆਪਾਂ ਤੁਹਾਨੂੰ ਜਿਹੜੇ ਵੀ ਸੂਟ ਦਿਖਾਵਾਂਗੇ, ਇਹਨਾਂ ਵਿੱਚੋਂ ਜਿਹੜਾ ਵੀ ਤੁਹਾਨੂੰ ਸੂਟ, ਰੰਗ, ਡਿਜ਼ਾਈਨ ਪਸੰਦ ਆਉਂਦਾ, ਤੁਸੀਂ ਦਿੱਤੇ ਨੰਬਰ ਤੇ ਮੈਸੇਜ ਕਰਕੇ ਆਪਣਾ ਆਰਡਰ ਬੁੱਕ ਕਰਵਾ ਸਕਦੇ ਹੋ ਜੀ। ਬਾਕੀ ਜੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਤੁਹਾਨੂੰ ਇੱਕ ਰਿਕੁਐਸਟ ਕਰਦੀ ਹਾਂ, ਜਿਨ੍ਹਾਂ ਨੇ ਹਜੇ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਸਬਸਕ੍ਰਾਈਬ ਕਰ ਲਓ। ਵੀਡੀਓ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰਨਾ, ਨਾਲ ਬੈਲ ਆਈਕਨ ਜ਼ਰੂਰ ਪ੍ਰੈਸ ਕਰਿਓ ਤਾਂ ਜੋ ਤੁਹਾਨੂੰ ਵੀਡੀਓ ਦੀ ਹਰੇਕ ਨੋਟੀਫਿਕੇਸ਼ਨ ਮਿਲ ਸਕੇ। ਚਲੋ ਜੀ, ਫਸਟ cotton ਦੇ, ਕੈਮਰਿਕ cotton ਦੇ ਸੂਟ ਹੋਣਗੇ। ਬਹੁਤ ਸੋਹਣਾ ਸਟੱਫ ਰਹੇਗਾ ਜੀ। 900 ਦੇ ਦੋ ਸੂਟ ਮਿਲਣਗੇ, ਸ਼ਿਪਿੰਗ ਇਹਨਾਂ ਦੀ ਫ੍ਰੀ ਰਹੇਗੀ। ਠੀਕ ਹੈ ਜੀ। ਵੈਸੇ 500 ਰੁਪਏ ਦਾ ਸੇਲ ਇੱਕ ਸੂਟ ਹੁੰਦਾ ਹੈ। ਅਗਰ ਤੁਸੀਂ ਦੋ ਬਾਈ ਕਰਦੇ ਆ ਤਾਂ 900 ਦੇ ਦੋ ਸੂਟ ਮਿਲ ਜਾਣਗੇ ਤੁਹਾਨੂੰ। ਠੀਕ ਹੈ ਜੀ। 100 ਇਹ ਤੁਹਾਡਾ ਬਚ ਜਾਏਗਾ ਤੇ 100 ਸ਼ਿਪਿੰਗ ਚਾਰਜਿਸ ਦਾ ਬਚ ਜਾਏਗਾ, ਜਿਹੜਾ ਤੁਹਾਨੂੰ ਅਲੱਗ ਤੋਂ ਪੇ ਕਰਨ ਦੀ ਨੀਡ ਨਹੀਂ ਹੈਗੀ। ਇਹਦੇ ਵਿੱਚ 15 ਤੋਂ 20 ਰੰਗ ਹੈਗੇ ਆ, ਤੁਸੀਂ ਆਪਣੇ ਅਕੋਰਡਿੰਗ ਸਿਲੈਕਟ ਕਰਕੇ ਚੈੱਕ ਕਰ ਸਕਦੇ ਹੋ। ਨੈਕਸਟ ਆਹ ਵਾਲੇ ਸੂਟ ਜਿਹੜੇ ਆ ਗਏ ਜੀ, ਇਹ ਸਿੰਗਲ ਸੂਟ ਤੁਹਾਨੂੰ 430, 450 ਰੁਪਏ ਦਾ ਮਿਲੂਗਾ। ਅਗਰ ਤੁਸੀਂ ਪੰਜ ਸੂਟ ਬਾਈ ਕਰਦੇ ਆ ਤਾਂ ਪ੍ਰਾਈਸ ਤੁਹਾਨੂੰ ਇੱਕ ਸੂਟ ਦਾ 330 ਰੁਪਏ ਲੱਗ ਜਾਏਗਾ। ਇਹ ਰਿਓਨ cotton ਦੇ ਫੈਬਰਿਕ ਦੇ ਸੂਟ ਆ ਜੀ। ਠੀਕ ਹੈ ਜੀ। ਇਹਦੇ ਵਿੱਚ ਵੀ ਕਾਫੀ ਕਲਰ ਹੈਗੇ ਆ, ਤੁਸੀਂ ਆਪਣੇ ਅਕੋਰਡਿੰਗ ਇਹਨਾਂ ਵਿੱਚੋਂ ਵੀ ਕੋਈ ਕਲਰ ਜੇ ਸਿਲੈਕਟ ਕਰਨਾ ਕਰ ਸਕਦੇ ਹੋ। ਨੈਕਸਟ ਆ ਪਿਓਰ cotton ਦਾ ਸੂਟ ਆ ਗਿਆ, ਨਾਲ ਦੁਪੱਟਾ ਮਸਲੀਨ cotton ਦਾ ਰਹੇਗਾ ਜੀ। ਬਾਜੂ ਤੇ ਵੀ ਵਰਕ ਹੋਏਗਾ, ਘੇਰਾ ਸਾਰੇ ਵਰਕ ਕੀਤਾ ਹੋਏਗਾ। ਨੈਕਸਟ ਆਹ ਵਾਲੇ cotton ਦੇ ਸੂਟ ਆ ਗਏ ਜੀ। ਇਹ ਵੀ ਸਿੰਗਲ ਸੂਟ ਦਾ ਪ੍ਰਾਈਸ ਰਹੇਗਾ 450 ਰੁਪਏ। ਅਗਰ ਤੁਸੀਂ ਇਹਦਾ ਪੰਜ ਸੂਟ ਇਹ ਵੀ ਬਾਈ ਕਰਦੇ ਆ ਤਾਂ ਤੁਹਾਨੂੰ ਪ੍ਰਾਈਸ ਸੂਟ ਦਾ ਲੱਗੇਗਾ 300 ਰੁਪਏ। ਨੈਕਸਟ ਆ ਮਸਲੀਨ cotton ਦੇ ਸੂਟ ਆ ਗਏ, ਬਾਜੂ ਤੇ ਬਹੁਤ ਵਰਕ ਸੋਹਣਾ ਕੀਤਾ, ਇਹ ਸੈਲੀਬ੍ਰਿਟੀ ਸੂਟ ਜੀ। ਨੈਕਸਟ ਆ ਰਿਓਨ cotton ਦੇ ਵਿੱਚ ਸੂਟ ਆ ਗਏ, ਨਾਲ ਮਸਲੀਨ ਦਾ ਦੁਪੱਟਾ ਰਹੇਗਾ, ਬਾਜੂ ਬਾਟਮ ਦੋਨਾਂ ਦੇ ਮੋਰਨੀ ਦਾ ਵਰਕ ਕੀਤਾ ਹੋਏਗਾ। ਨੈਕਸਟ ਆ ਕੈਮਰਿਕ cotton ਦਾ ਫੈਬਰਿਕ ਆ ਗਿਆ, ਨਾਲ ਪਿਓਰ ਮਲਮਲ ਦਾ ਦੁਪੱਟਾ ਰਹੇਗਾ ਜੀ। ਇਹਦੇ ਵਿੱਚ ਵੀ ਕਾਫੀ ਕਲਰ ਹੈਗੇ, ਬਹੁਤ ਸੋਹਣੇ ਡੀਸੈਂਟ ਜਿਹੇ ਰੰਗ ਹੈ ਜੀ ਇਹਦੇ ਵਿੱਚ। ਨੈਕਸਟ ਆਹ ਵਾਲਾ ਸੋਲੋ ਪੀਸ ਅਵੇਲੇਬਲ ਆਪਣੇ ਕੋਲ। ਨੈਕਸਟ ਆ ਕੈਮਰਿਕ cotton ਦੇ ਹੋਣਗੇ, ਚਿਕਨ ਦਾ ਵਿੱਚ ਵਰਕ ਕੀਤਾ ਹੋਏਗਾ। ਨੈਕਸਟ ਬਹੁਤ ਸੋਹਣੇ ਪੇਂਟ ਵਰਕ ਵਾਲੇ ਸੂਟ ਆ ਗਏ ਜੀ। ਨੈਕਸਟ ਆ ਪਿਓਰ cotton ਦੇ ਵਿੱਚ ਆ ਗਏ, ਬਹੁਤ ਸੋਹਣਾ ਨੈਕ ਤੇ ਬਣਿਆ ਹੋਇਆ ਤੇ ਬਾਟਮ ਤੇ ਵੀ ਪਲੇਨ ਹੋਏਗੀ, ਬਾਟਮ ਨਾਲ ਵਰਕ ਕੀਤਾ ਹੋਏਗਾ। ਠੀਕ ਹੈ ਜੀ, ਪੌਂਚੇ ਤੇ। ਨੈਕਸਟ ਪਿਓਰ ਕੈਮਰਿਕ cotton ਦੇ ਵਿੱਚ ਇਹ ਸੂਟ ਅਵੇਲੇਬਲ ਹੈ, ਦੁਪੱਟਾ ਬਹੁਤ ਸੋਹਣਾ ਖੁੱਲ੍ਹਾ ਡੁੱਲਾ ਬਣਿਆ ਹੋਇਆ। ਨੈਕਸਟ ਆ ਪਿਓਰ ਮਸਲੀਨ ਦੇ ਹੋਣਗੇ ਜੀ। ਨੈਕਸਟ ਆ ਵਾਲੇ ਵਿੱਚ cotton ਦੇ ਫੈਬਰਿਕ ਦੇ ਵਿੱਚ ਹੈ, ਕੈਮਰਿਕ cotton ਵਿੱਚ। ਬਾਟਮ ਇਹਨਾਂ ਦੇ ਨਾਲ ਚਿਕਨ ਦੀ ਰਹੇਗੀ। ਬਾਟਮ ਦਾ ਤੁਸੀਂ ਸਟ੍ਰੇਟ ਬਾਟਮ ਬਣਵਾਉਣੀ, ਉਹ ਵੀ ਬਣਵਾ ਸਕਦੇ ਹੋ। ਅਗਰ ਤੁਸੀਂ ਪਲਾਜੋ ਸਟਿਚ ਕਰਾਉਣਾ ਤਾਂ ਤੁਸੀਂ ਪਲਾਜੋ ਵੀ ਬੈਸਟ ਰਹੇਗਾ, ਤੁਸੀਂ ਪਲਾਜੋ ਵੀ ਜਿਹੜਾ ਸਟਿਚ ਕਰਾ ਸਕਦੇ ਹੋ। ਬਹੁਤ ਵਧੀਆ ਫੈਬਰਿਕ ਆ, ਕੁਆਲਿਟੀ ਫੈਬਰਿਕ ਦੀ ਬਹੁਤ ਅੱਛੀ ਹੈ ਜੀ। ਫੈਬਰਿਕ ਬਹੁਤ ਹੰਢਣਦਾਰ ਹੋਏਗਾ, ਬਹੁਤ ਸੋਬਰ ਜਿਹਾ ਸੋਹਣਾ ਜਿਹਾ ਫੈਬਰਿਕ ਰਹੇਗਾ ਇਹ। ਇਹਦੇ ਵਿੱਚ 15 ਤੋਂ 20 ਰੰਗ ਅਵੇਲੇਬਲ ਹੈ ਆਪਣੇ ਕੋਲ।
ਨੈਕਸਟ ਆ ਕੈਮਰਿਕ cotton ਦਾ ਸੂਟ ਰਹੇਗਾ ਜੀ, ਨਾਲ ਟੈਬੀ ਸਿਲਕ ਦਾ ਦੁਪੱਟਾ ਰਹੇਗਾ। ਬਹੁਤ ਸੋਹਣਾ ਇਹ ਕੈਮਰਿਕ cotton ਦਾ ਫੈਬਰਿਕ ਹੈ, ਸੌਫਟ ਜਿਹਾ ਫੈਬਰਿਕ ਹੈ, ਨਾਲ ਇਹਦੇ ਟੈਬੀ ਸਿਲਕ ਦਾ ਦੁਪੱਟਾ ਹੈ ਜੀ। ਬਹੁਤ ਵਧੀਆ ਹੈ ਵੀ ਜੀ ਫੈਬਰਿਕ। ਨੈਕਸਟ ਆ ਬਹੁਤ ਸੋਹਣੇ ਆ ਗਏ ਜੀ, ਬੁਟੀਕ ਸਟਾਈਲ ਸੂਟ ਆ ਗਏ cotton ਦੇ ਵਿੱਚ। ਨੈਕਸਟ ਆ ਵਾਲਾ ਡਿਫਰੈਂਟ ਡਿਜ਼ਾਈਨ ਆ ਗਏ, ਦੋ ਡਿਜ਼ਾਈਨ ਦੇ ਵਿੱਚ ਇਹ ਅਵੇਲੇਬਲ ਹੈ। ਨੈਕਸਟ ਆ ਵਾਲੇ cotton ਦੇ ਵਿੱਚ ਫੈਬਰਿਕ 'ਚ ਆ ਗਏ ਜੀ, ਬਹੁਤ ਸੋਹਣਾ ਘੇਰੇ ਤੇ ਵਰਿਆ ਹੋਇਆ ਪੈਚ ਵਰਕ ਵਾਂਗੂ। ਬਾਕੀ ਜੀ ਆਪਣੇ ਕੋਲ ਸਟਿਚਿੰਗ ਵੀ ਅਵੇਲੇਬਲ ਆ, ਅਗਰ ਤੁਸੀਂ ਸਟਿਚ ਕਰਾਉਣਾ ਉਹ ਵੀ ਕਰਾ ਸਕਦੇ ਹੋ। ਬਾਕੀ ਜੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਧੰਨਵਾਦ।